ਸੀ ਕਿ ਬਾਕੀ ਤਾਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਸੀ ਕਿਸੇ ਪਾਸਿਓਂ, ਲੇਕਿਨ ਮਾਨਯੋਗ ਹਾਈ ਕੋਰਟ ਨੇ ਅੱਜ ਜੋ ਫੈਸਲਾ ਦਿੱਤਾ ਕਿ ਡੀਜੀਪੀ Chandigarh ਨੂੰ ਇਨਕੁਆਇਰੀ ਮਾਰਕ ਕੀਤੀ ਹੈ। ਅਸੀਂ ਸੀਬੀਆਈ ਦੀ ਇਨਕੁਆਇਰੀ ਮੰਗਦੇ ਸੀ, ਚਲੋ ਸੀਬੀਆਈ ਨਹੀਂ ਦਿੱਤੀ, ਸਾਨੂੰ ਡੀਜੀਪੀ Chandigarh ਤੇ ਪੂਰਾ ਭਰੋਸਾ ਹੈ ਕਿਉਂਕਿ ਇੰਡੀਪੈਂਡੈਂਟ ਇੱਥੇ ਸਿਸਟਮ ਹੈਗਾ, Punjab ਪੁਲਿਸ ਵਰਗਾ ਨਹੀਂ ਹੈ ਕਿ ਜਿਹੜੇ ਝੂਠੇ ਸੱਚੇ ਮੁਕਾਬਲੇ ਵੀ ਕਰੀ ਜਾਂਦੇ, ਪਰਚੇ ਵੀ ਦਰਜ ਕਰੀ ਜਾਂਦੇ ਨੇ। ਸਾਨੂੰ ਜਦੋਂ ਮਿਲ ਕੇ ਗਏ ਹਾਂ ਅਸੀਂ ਮਾਨ ਸਾਹਿਬ ਨੂੰ ਇਕੱਤੀ ਤਰੀਕ ਨੂੰ ਸ਼ਾਮ ਨੂੰ, ਸਾਨੂੰ ਇਨਡਾਇਰੈਕਟ ਵੇ ਮੈਸੇਜ ਆਉਣ ਲੱਗ ਗਏ ਕਿ ਤੁਸੀਂ ਸੀਬੀਆਈ ਇਨਕੁਆਇਰੀ ਵਾਪਸ ਮੰਗ ਕਰ ਲਓ, ਹਾਈ ਕੋਰਟ 'ਚ ਐਪਲੀਕੇਸ਼ਨ ਦੇ ਕੇ ਵਾਪਸ ਲੈ ਲਓ ਤੇ ਤੁਹਾਡਾ ਮੈਂ ਨਾਨਕ ਸਿੰਘ ਦਾ ਟ੍ਰਾਂਸਫਰ ਕਰ ਦਿੰਦਾ।
ਤੁਹਾਡਾ ਪਿੱਛਾ ਕੀਤਾ ਗਿਆ, ਤੁਸੀਂ ਫੋਟੋਜ਼ ਵੀ ਸ਼ੇਅਰ ਕੀਤੀਆਂ, ਤੁਸੀਂ ਉਹ ਮੁੰਡਾ ਵੀ ਫੜਿਆ ਤੇ ਇੱਥੇ ਹਾਈ ਕੋਰਟ 'ਚ ਆ ਕੇ ਉਹ ਕੌਣ ਸੀਗਾ, ਤੁਸੀਂ ਕੀ ਕੰਪਲੇਂਟ ਦੇ
ਜੇ ਅਸੀਂ ਪਤਾ ਕਰਾਂਗੇ। ਮੈਂ ਉਹਨਾਂ ਨੂੰ ਥਾਣੇ 'ਚ ਫੋਨ ਕੀਤਾ, ਜਦੋਂ ਤੱਕ ਮੈਂ ਆਉਂਦਾ ਨਹੀਂ ਇਹਨੂੰ ਛੱਡਣਾ ਨਹੀਂ ਹੈਗਾ ਬੰਦੇ ਨੂੰ, ਕਿਉਂਕਿ ਉਹਦਾ ਮਤਲਬ ਨਹੀਂ ਬਣਦਾ ਕਿ ਸਾਡੀ ਐਕਟੀਵਿਟੀਜ਼ ਨੂੰ ਪਤਾ ਨਹੀਂ ਕਿੱਥੇ ਕਿੱਥੇ ਭੇਜ ਰਿਹਾ। ਜੋ ਜਸਟਿਸ ਸਾਨੂੰ ਅੱਜ ਮਿਲਿਆ, ਉਹਦੇ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ।
ਹਾਂਜੀ, ਸਾਡੇ ਨਾਲ ਕਰਨਲ ਬਾਠ ਦੇ ਰਿਲੇਟਿਵ ਹੈਗੇ ਨੇ। ਜੀ ਸਰ, ਤੋਂ ਤੁਸੀਂ ਇਸ ਪੂਰੇ ਮਾਮਲੇ ਨੂੰ ਲੈ ਕੇ ਆਏ ਹੋ, ਤੇਰਾਂ ਤੇ ਚੌਦਾਂ ਰਾਤ ਤੋਂ ਲੈ ਕੇ ਹੁਣ ਤੱਕ ਜਿਹੜੀ ਪੂਰੀ ਸਟਰਗਲ ਰਹੀ ਹੈ ਔਰ ਅੱਜ ਹਾਈ ਕੋਰਟ ਦਾ ਫੈਸਲਾ ਆਇਆ, ਸਰ ਕਿਵੇਂ ਦੇਖਦੇ ਹੋ ਔਰ ਇਸ ਦੌਰਾਨ ਕੀ ਕੀ ਹੋਇਆ?
ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਦਾ ਸਾਥੀਆਂ ਦਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਸੀਂ ਸਾਡਾ ਬਹੁਤ ਸਾਥ ਦਿੱਤਾ। ਜੋ ਜਸਟਿਸ ਸਾਨੂੰ ਅੱਜ ਮਿਲਿਆ, ਉਹਦੇ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ। ਤੇ ਥੋੜ੍ਹਾ ਜਿਹਾ ਮੈਂ ਭਾਵੁਕ ਹੋ ਗਿਆ ਸੀ। ਅੱਜ ਜੋ ਮਾਨਯੋਗ ਹਾਈ ਕੋਰਟ ਨੇ ਫੈਸਲਾ ਦਿੱਤਾ, ਸਾਨੂੰ ਆਹੀ ਉਮੀਦ ਸੀ ਕਿ ਬਾਕੀ ਤਾਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਸੀ ਕਿਸੇ ਪਾਸਿਓਂ, ਲੇਕਿਨ ਮਾਨਯੋਗ ਹਾਈ ਕੋਰਟ ਨੇ ਅੱਜ ਜੋ ਫੈਸਲਾ ਦਿੱਤਾ ਕਿ ਡੀਜੀਪੀ Chandigarh ਨੂੰ ਇਨਕੁਆਇਰੀ ਮਾਰਕ ਕੀਤੀ ਹੈ। ਅਸੀਂ ਸੀਬੀਆਈ ਦੀ ਇਨਕੁਆਇਰੀ ਮੰਗਦੇ ਸੀ, ਚਲੋ ਸੀਬੀਆਈ ਨਹੀਂ ਦਿੱਤੀ, ਸਾਨੂੰ ਡੀਜੀਪੀ Chandigarh ਤੇ ਪੂਰਾ ਭਰੋਸਾ ਹੈ ਕਿਉਂਕਿ ਇੰਡੀਪੈਂਡੈਂਟ ਇੱਥੇ ਸਿਸਟਮ ਹੈਗਾ, Punjab ਪੁਲਿਸ ਵਰਗਾ ਨਹੀਂ ਹੈ ਕਿ ਜਿਹੜੇ ਝੂਠੇ ਸੱਚੇ ਮੁਕਾਬਲੇ ਵੀ ਕਰੀ ਜਾਂਦੇ, ਪਰਚੇ ਵੀ ਦਰਜ ਕਰੀ ਜਾਂਦੇ ਨੇ ਤੇ ਹੋਰ ਸਾਨੂੰ ਡਰਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਮੇਰੇ ਤੇ ਵੀ ਪਰਚੇ ਪਾਉਣ ਦੀ ਇਹਨਾਂ ਨੇ ਮੈਨੂੰ ਮੈਸੇਜਸ ਆਏ ਵੀ ਤੁਹਾਡੇ ਢਿੱਲੋਂ ਪਿੱਛੇ ਹਟ ਨੇ, ਤੇਰੇ ਤੇ ਵੀ ਪਰਚਾ ਹੋ ਜਾਊਗਾ। ਤਾਂ ਸਾਨੂੰ ਪੂਰੀ ਉਮੀਦ ਹੈ ਕਿ ਹੁਣ ਜੋ ਸਾਡੇ ਨਾਲ ਜਸਟਿਸ ਹੋਣਾ ਪਰਿਵਾਰ ਨਾਲ, ਉਹ ਸਾਡੇ ਪਰਿਵਾਰ ਨਾਲ ਡੀਜੀਪੀ Chandigarh ਜਿਹੜੇ ਹੈਗੇ ਉਹ ਸਾਡੇ ਨਾਲ ਜਸਟਿਸ ਕਰਨਗੇ। ਜਿਹੜੇ ਦੋਸ਼ੀ ਨੇ ਸਾਰੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹ ਸਲਾਖਾਂ ਪਿੱਛੇ ਹੋਣਗੇ ਆਉਣ ਵਾਲੇ ਸਮੇਂ 'ਚ।
ਤੁਸੀਂ Punjab ਦੇ ਸੀਐਮ ਭਗਵੰਤ ਮਾਨ ਨੂੰ ਵੀ ਮਿਲੇ ਸੀ ਇਸ ਪੂਰੇ ਮਾਮਲੇ, ਉਹਨਾਂ ਨੇ ਵੀ ਕੁਝ ਐਸ਼ੋਰੈਂਸ ਦਿੱਤੀ, ਤੁਹਾਨੂੰ ਲੱਗਿਆ ਕਿ ਉਹਨਾਂ ਨੇ ਕੁਝ ਕੀਤਾ?
ਦੇਖੋ, ਮਾਨ ਸਾਹਿਬ ਨੂੰ ਮਿਲੇ ਸੀ ਅਸੀਂ, ਬੜੇ ਚਾਅ ਨਾਲ ਮਿਲੇ ਸੀ ਕਿ ਮਾਨ ਸਾਹਿਬ ਨੇ ਸਾਨੂੰ ਜੋ ਆਸ਼ਵਾਸਨ ਦੇ ਕੇ ਭੇਜਿਆ ਕਿ ਤੁਹਾਡੇ ਨਾਲ ਇਨਸਾਫ ਮਿਲੂਗਾ, ਤੇ ਸਾਨੂੰ ਜਿਵੇਂ ਉਹਨਾਂ ਨੇ ਤੋਰ ਕੇ ਭੇਜਤਾ, ਸ਼ਾਮ ਨੂੰ ਵੀ ਛੇ ਪੰਜ ਵਜੇ ਮੀਟਿੰਗ ਬੁਲਾ ਲਈ, ਕਹਿੰਦੇ ਛੇ ਵਜੇ ਤੁਹਾਨੂੰ ਟੈਲੀਫੋਨ ਆਊਗਾ ਮੇਰੇ ਓਐਸਡੀ ਸੁਖਬੀਰ ਦਾ। ਉਹ ਅੱਜ ਤੱਕ ਟੈਲੀਫੋਨ ਹੀ ਨਹੀਂ ਆਇਆ, ਅਸੀਂ ਕਰਦੇ ਹਾਂ ਚੱਕਿਆ ਵੀ ਨਹੀਂ। ਤੇ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਜਦੋਂ ਮਿਲ ਕੇ ਗਏ ਹਾਂ ਅਸੀਂ ਮਾਨ ਸਾਹਿਬ ਨੂੰ ਇਕੱਤੀ ਤਰੀਕ ਨੂੰ ਸ਼ਾਮ ਨੂੰ, ਸਾਨੂੰ ਇਨਡਾਇਰੈਕਟ ਵੇ ਮੈਸੇਜ ਆਉਣ ਲੱਗ ਗਏ ਕਿ ਤੁਸੀਂ ਸੀਬੀਆਈ ਇਨਕੁਆਇਰੀ ਵਾਪਸ ਮੰਗ ਕਰ ਲਓ, ਹਾਈ ਕੋਰਟ 'ਚ ਐਪਲੀਕੇਸ਼ਨ ਦੇ ਕੇ ਵਾਪਸ ਲੈ ਲਓ ਤੇ ਤੁਹਾਡਾ ਮੈਂ ਨਾਨਕ ਸਿੰਘ ਦਾ ਟ੍ਰਾਂਸਫਰ ਕਰ ਦਿੰਦਾ। ਫਿਰ ਅਸੀਂ ਪਰਿਵਾਰ ਨੇ ਡਿਸਾਈਡ ਕੀਤਾ ਨਾਨਕ ਸਿੰਘ ਨੂੰ ਉੱਥੇ ਹੀ ਰੱਖੋ ਤੁਸੀਂ, ਕਿਉਂਕਿ ਤੁਹਾਡੇ ਦੋ ਸਾਲ ਤਾਂ ਰਹਿ ਗਏ ਜਿਹੜੇ, ਦੋ ਸਾਲ ਉੱਥੇ ਹੀ ਰੱਖੋ ਨਾਨਕ ਸਿੰਘ ਨੂੰ, ਅਸੀਂ ਕੀ ਕਰਾਉਣਾ ਨਾਨਕ ਸਿੰਘ ਤੋਂ।
ਇਹ ਕਿਹਦਾ ਫੋਨ ਕਿਹਦਾ ਹੈ?
ਮੀਡੀਏਟਰ ਦਾ ਆਇਆ ਸੀ, ਜਿਹੜੇ ਵਿੱਚ- ਵਿੱਚ ਗੱਲ ਕਰਦੇ ਨੇ, ਭਰੋਸੇਯੋਗ ਹੁੰਦੇ ਨੇ, ਉਹਨਾਂ ਦਾ ਨਾਮ ਨਹੀਂ ਮੈਂ ਦੱਸ ਸਕਦਾ। ਉਹਨਾਂ ਦਾ ਮੈਸੇਜ ਆਇਆ ਕਿ ਤੁਸੀਂ ਢਿੱਲੋਂ ਸਾਹਿਬ ਆਏਂ ਕਰਕੇ ਉੱਪਰੋਂ ਮੈਸੇਜ ਹੈ ਵੀ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਵੀ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਆ ਤੇ ਸ- ਬੰਦੇ ਉਹਨਾਂ ਤੇ ਵੀ ਕਾਰਵਾਈ ਕਰਦੇ ਆ, ਤੁਸੀਂ ਸੀਬੀਆਈ ਇਨਕੁਆਇਰੀ ਦਾ ਅ, ਜਿਹੜੀ ਐਪਲੀਕੇਸ਼ਨ ਦਿੱਤੀ ਹੈ ਮਾਨਯੋਗ ਹਾਈ ਕੋਰਟ 'ਚ, ਉਹ ਤੁਸੀਂ ਵਾਪਸ ਲੈ ਲਓ। ਉਹ ਅਸੀਂ ਮਨਾ ਕਰਤਾ ਵੀ ਅਸੀਂ ਵਾਪਸ ਨਹੀਂ ਲੈਣੀ, ਜੋ ਮਰਜ਼ੀ ਹੋ ਜਾਏ, ਅਸੀਂ ਆਪਣੀ ਗ- ਮੰਗ ਤੇ ਖੜੇ ਹਾਂ। ਤਾਂ ਅੱਜ ਸਾਨੂੰ ਹਾਈ ਕੋਰਟ ਤੋਂ ਇਨਸਾਫ ਮਿਲਿਆ ਤੇ ਮੈਂ ਹਾਈ ਕੋਰਟ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ ਕਿ ਬਾਕੀ ਸਾਰੇ ਪਾਸੇ ਸਾਨੂੰ ਨਿਰਾਸ਼ਾ ਹੀ ਮਿਲ ਰਹੀ ਸੀ, ਮਾਨਯੋਗ ਹਾਈ ਕੋਰਟ ਨੇ ਸਾਨੂੰ ਅੱਜ ਅ, ਇਨਸਾਫ ਦੀ ਉਮੀਦ ਜਾਗੀ ਹੈ, ਸਾਡੇ ਨਾਲ ਇਨਸਾਫ ਹੋਊਗਾ। ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ ਹਾਈ ਕੋਰਟ ਦਾ।
ਅੱਜ ਵੀ ਜਦੋਂ ਤੁਸੀਂ ਪਟਿਆਲਾ ਤੋਂ ਇੱਥੇ ਆ ਰਹੇ ਸੀਗੇ ਤਾਂ ਤੁਹਾਡਾ ਪਿੱਛਾ ਕੀਤਾ ਗਿਆ, ਤੁਸੀਂ ਫੋਟੋਜ਼ ਵੀ ਸ਼ੇਅਰ ਕੀਤੀਆਂ, ਤੁਸੀਂ ਉਹ ਮੁੰਡਾ ਵੀ ਫੜਿਆ ਤੇ ਇੱਥੇ ਹਾਈ ਕੋਰਟ 'ਚ ਆ ਕੇ ਉਹ ਕੌਣ ਸੀਗਾ? ਤੁਸੀਂ ਕੀ ਕੰਪਲੇਂਟ ਦਿੱਤੀ ਉਹਦੀ?
ਜਿਹੜਾ ਬੰਦਾ ਸੀ ਉਸ ਵੀਡੀਓ ਸ਼ੂਟ ਕਰ ਰਿਹਾ ਸੀ। ਮੈਂ ਪਾਸ ਕਾਊਂਟਰ ਤੇ ਪਾਸ ਬਣਾ ਰਿਹਾ ਸੀ ਸਵੇਰੇ ਨੌਂ ਵਜੇ ਤੇ ਉਹ ਬੰਦਾ ਆਇਆ, ਸਾਡੀਆਂ ਫੋਟੋਆਂ ਖਿੱਚ ਰਿਹਾ ਸੀ। ਕਰਨਲ ਕੁਲਾਰ ਸਾਡੇ ਹੈਗੇ ਨੇ ਐਕਸ ਆਰਮੀ 'ਚ, ਉਹ ਉਹਨਾਂ ਨੇ ਦੇਖਿਆ ਕਿ ਆਹ ਫੋਟੋਆਂ ਖਿੱਚ ਰਿਹਾ, ਮੈਨੂੰ ਬੁਲਾਇਆ। ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਉਹ ਡਿਟੇਨ ਕਰਾਇਆ ਬੰਦਾ। ਉਹ ਸੈਕਟਰ ਤਿੰਨ ਨੰਬਰ ਥਾਣੇ, ਸੈਕਟਰ ਤਿੰਨ ਦੇ ਥਾਣੇ 'ਚ ਉਹ ਡਿਟੇਨ ਕੀਤਾ ਹੋਇਆ। ਇਸ ਤੋਂ ਬਾਅਦ ਜਾ ਕੇ ਅਸੀਂ ਪਤਾ ਕਰਾਂਗੇ। ਮੈਂ ਉਹਨਾਂ ਨੂੰ ਥਾਣੇ 'ਚ ਫੋਨ ਕੀਤਾ, ਜਦੋਂ ਤੱਕ ਮੈਂ ਆਉਂਦਾ ਨਹੀਂ, ਇਹਨੂੰ ਛੱਡਣਾ ਨਹੀਂ ਹੈਗਾ ਬੰਦੇ ਨੂੰ, ਕਿਉਂਕਿ ਉਹਦਾ ਮਤਲਬ ਨਹੀਂ ਬਣਦਾ ਕਿ ਸਾਡੀ ਐਕਟੀਵਿਟੀਜ਼ ਨੂੰ ਪਤਾ ਨਹੀਂ ਕਿੱਥੇ ਕਿੱਥੇ ਭੇਜ ਰਿਹਾ ਤੇ ਸਾਡੇ ਲਈ ਵੀ ਸਿਕਿਉਰਿਟੀ ਲੈਪਸ ਹੈਗਾ ਵੀ ਕੱਲ੍ਹ ਨੂੰ ਕੋਈ ਹਾਦਸਾ ਨਾ ਕਰਾ ਦੇਣ। ਆਹ ਕੀ ਪਤਾ ਲੱਗਦਾ ਇਹ ਜਿਹੇ ਲੋਕਾਂ ਦਾ।
ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ, ਤੁਸੀਂ ਕੁਝ ਦੱਸਿਆ ਕਿ ਉਹ ਮੁੰਡਾ ਹੈ ਕੌਣ, ਕੋਈ ਇੰਟੈਲੀਜੈਂਸ ਤੋਂ ਹੈ ਜਾਂ ਕੋਈ ਔਨ?
ਨਹੀਂ, ਐਕਚੁਅਲੀ ਐਕਚੁਅਲੀ ਅਸੀਂ ਹਾਈ ਕੋਰਟ ਜਾਣਾ ਸੀ ਸਵੇਰੇ, ਉੱਪਰ ਦਸ ਵਜੇ ਪਹੁੰਚਣਾ ਸੀ। ਸਾਢੇ ਨੌਂ ਵਜੇ ਪੁਲਿਸ ਨੂੰ ਹੈਂਡਓਵਰ ਕਰਕੇ ਮੈਂ ਉੱਪਰ ਚਲਾ ਗਿਆ ਸੀ, ਕੋਰਟ ਜਾਣਾ ਸੀਗਾ। ਹੁਣ ਜਾ ਕੇ ਪਤਾ ਕਰਾਂਗੇ ਬੰਦੇ ਦਾ ਕੀ ਡਿਟੇਲਸ ਆਈਆਂ, ਕੀ ਹੈ ਉਹ ਬੰਦਾ।
ਤੇ ਹੁਣ ਅੱਜ ਹਾਈ ਕੋਰਟ ਨੇ ਆਰਡਰ ਕਰਤੇ Chandigarh ਪੁਲਿਸ, ਡੀਜੀਪੀ ਹੁਣ Chandigarh ਦੇ ਐਸਆਈਟੀ ਕੰਸਟੀਟਿਊਟ ਕਰਨਗੇ। ਕਦੋਂ ਤੱਕ ਇਨਵੈਸਟੀਗੇਸ਼ਨ ਪੂਰੀ ਹੋ ਜਾਏਗੀ? ਤੁਸੀਂ ਕਿੰਨੇ ਸੈਟੀਸਫਾਈਡ ਹੋ ਅੱਜ ਦੇ ਹਾਈ ਕੋਰਟ ਦੇ ਆਰਡਰ?
ਅਸੀਂ ਬਹੁਤ ਸੈਟੀਸਫਾਈਡ ਹਾਂ। ਸਭ ਤੋਂ ਪਹਿਲਾਂ ਤਾਂ ਹਾਈ ਕੋਰਟ ਨੇ ਜੋ ਫੈਸਲਾ ਦਿੱਤਾ ਉਹਦਾ ਸਵਾਗਤ ਕਰਦੇ ਹਾਂ। ਦੂਜਾ, ਡੀਜੀਪੀ Chandigarh ਤੇ ਪੂਰਾ ਭਰੋਸਾ ਕੀਤਾ ਕਰਦੇ ਹਾਂ ਅਸੀਂ ਕਿ ਸਾਡੇ ਨਾਲ ਜੋ ਜਸਟਿਸ Punjab ਪੁਲਿਸ ਨਹੀਂ ਦੇ ਸਕੀ, Punjab ਦੀ ਸਰਕਾਰ ਨਹੀਂ ਦੇ ਸਕੀ, ਉਹ ਸਾਨੂੰ ਡੀਜੀਪੀ Chandigarh ਦੇਣਗੇ ਤੇ ਮੈਨੂੰ ਪੂਰੀ ਉਮੀਦ ਹੈ।
ਚਾਰ ਮਹੀਨੇ ਦੇ ਅੰਦਰ ਅੰਦਰ ਜਾਂਚ ਪੂਰੀ ਹੈ।
ਚਾਰ ਮਹੀਨੇ 'ਚ ਇਹਨਾਂ ਨੇ ਟਾਈਮ ਬਾਉਂਡ ਕੀਤਾ, ਚੰਗੀ ਗੱਲ ਹੈ। ਟਾਈਮ ਫਰੇਮ 'ਚ ਇਨਵੈਸਟੀਗੇਸ਼ਨ ਹੋਊਗੀ, ਦੋਸ਼ੀਆਂ ਨੂੰ ਸਜ਼ਾ ਮਿਲੂਗੀ। ਆਹੀ ਅਸੀਂ ਚਾਹੁੰਦੇ ਹਾਂ ਵੀ ਲੰਬਾ ਨਾ ਕੰਮ ਹੋ ਜੇ।